ਮਾਸੀ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਹੋ?
ਠੀਕ ਹੈ ਮਾਸੀ, ਵਧੀਆ।
ਬੜੇ ਦਿਨਾਂ ਬਾਅਦ ਫੋਨ ਲਾਇਆ।
ਫੋਨ ਬੜੇ ਦਿਨਾਂ ਬਾਅਦ ਮੈਂ ਇਹ ਦੇਖਦਾ ਸੀ ਵੀ ਮਾਸੀ ਮੈਨੂੰ ਆਪ ਕਰਦੀ ਹੈ ਕਿ ਨਹੀਂ ਕਰਦੀ।
ਤੇ ਮੈਂ ਤਾਂ ਕੀਤਾ ਸੀ ਕੰਜਰਾ ਤੈਨੂੰ, ਤੂੰ ਹੀ ਨਹੀਂ ਚੱਕਦਾ ਸੀ।
ਕਿਉਂ ਨਹੀਂ ਚੱਕਦਾ ਸੀਗਾ ਦੱਸ? ਮਿਸ ਕੋਲਾਂ ਮਾਰ ਕੇ ਛੱਡ ਦਿੰਦੇ ਹੋ, ਦੁਬਾਰੇ ਲਾਉਣਾ ਤਾਂ ਦੁਬਾਰੇ ਤੁਹਾਡਾ ਫਿਰ ਉਹ ਕਈ ਵਾਰ ਬਿਜੀ ਆ ਜਾਂਦਾ, ਕਈ ਵਾਰ ਵੇਟਿੰਗ 'ਚ ਆ ਜਾਂਦਾ, ਫਿਰ ਮੈਂ ਦੁਬਾਰੇ ਕੀਤਾ ਨਹੀਂ ਆ।
ਅੱਛਾ ਅੱਛਾ।
ਹਾਂ, ਇੱਕ ਦੋ ਵਾਰੀ ਲਾਇਆ ਸੀ ਤੁਸੀਂ।
ਉਹ ਜਦੋਂ ਮੈਂ ਲਾਉਂਦੀ ਹਾਂ ਤੁਸੀਂ ਅੱਗੋਂ ਚੱਕਦੇ ਨਹੀਂ, ਫਿਰ ਮੈਨੂੰ ਵੀ ਗੱਲ ਕਰਨੀ ਪੈਂਦੀ ਹੈ, ਤੁਹਾਨੂੰ ਪਤਾ ਮੈਂ ਫੈਕਟਰੀ 'ਚ ਜਾਂਦੀ ਹੈਗੀ ਕੰਮ ਕਰ।
ਹਾਂ ਹਾਂ, ਉਹ ਤਾਂ ਹੈ ਹੀ, ਚਲੋ ਕੰਮ ਕਰ।
ਫਿਰ ਮੈਨੂੰ ਰਿਸ਼ਤੇਦਾਰ 'ਚ ਵੀ ਗੱਲ ਕਰਨੀ ਪੈਂਦੀ ਹੈਗੀ।
ਹੂੰ ਹੂੰ।
ਫਿਰ ਤੁਸੀਂ ਚੱਕਦੇ ਨਹੀਂ ਜਦੋਂ ਟਾਈਮ ਟੂ ਟਾਈਮ ਕੱਢ ਕੇ, ਫਿਰ ਮੈਂ ਉੱਧਰ ਲਾ ਲੈਂਦੀ ਹਾਂ। ਜੇ ਤੁਸੀਂ ਲਾਉਂਦੇ ਹੋ ਫਿਰ ਮੇਰਾ ਉੱਧਰ ਬਿਜੀ ਹੁੰਦਾ, ਬਸ ਆਈਂ ਹੋ ਜਾਂਦਾ ਹੈਗਾ।
ਹੂੰ। ਉਹ ਆਈਂ ਆ, ਸਬੱਬ ਬਣ ਜਾਂਦਾ ਕਈ ਵਾਰੀ ਐਂ। ਤੇ ਮਾਸੀ, ਅੱਜ ਤਾਂ ਇੱਕ ਗੱਲ ਕਰਨੀ ਸੀ ਤੇਰੇ ਨਾਲ ਬਾਹਲੀ ਜ਼ਰੂਰੀ।
ਹਮ। ਹਾਂ, ਬੋਲੋ।
ਮੈਨੂੰ ਨਾ ਪਤਾ ਕੀ ਹੈ, ਉਹ ਨਾਲ ਵਾਲੇ ਮੁੰਡਿਆਂ ਨੇ ਨਾ ਇੱਕ ਦਿਨ ਉਹ ਗਿਆ ਸੀ ਮੈਡੀਕਲ ਤੇ।
ਹੂੰ ਹੂੰ।
ਮੈਨੂੰ ਹੋਇਆ ਪਿਆ ਸੀ ਬੁਖਾਰ ਹਨਾ, ਤੇ ਉਹਨਾਂ ਨੇ ਨਾ ਮੈਨੂੰ ਮਜ਼ਾਕ ਮਜ਼ਾਕ 'ਚ ਨਾ ਸਾਲੇ ਨੇ ਦੂਜੀ ਗੋਲੀ ਦੇ ਦਿੱਤੀ ਮੈਨੂੰ, ਉਹ ਤਿੰਨ ਚੁੰਡਾਂ ਵਾਲੀ ਲੀਲੀ ਜੀ।
ਪੈਨਸ਼ਨ ਵਾਲੀ ਉਹ ਕਿਹੜੀ ਹੁੰਦੀ?
ਉਹੀ ਲੀਲੀ ਜੀ ਗੋਲੀ ਹੁੰਦੀ ਜਿਹੜੀ ਲੋਕ ਮੁੰਡੇ ਕੁੜੀਆਂ ਮਿਲਣ ਤੋਂ ਪਹਿਲਾਂ 40 ਮਿੰਟ ਪਹਿਲਾਂ ਉਹ ਗੋਲੀ ਦੇ ਦਿੱਤੀ ਮੈਨੂੰ। ਮੈਨੂੰ ਕਹਿੰਦੇ ਬੁਖਾਰ ਵਾਲੀ ਗੋਲੀ ਹੈ।
ਅੱਛਾ।
ਉਹ ਗੋਲੀ ਦੇ ਦਿੱਤੀ ਮਾਸੀ ਮੈਨੂੰ।
ਤੇ ਜਸ਼ਨ, ਤੂੰ ਵੀ ਕਮਾਲ ਹੈ, ਪੜ੍ਹਿਆ ਲਿਖਿਆ ਮੁੰਡਾ ਹੈ ਤੂੰ, ਤੇ ਤੈਨੂੰ ਪਤਾ ਨਹੀਂ ਲੱਗਿਆ।
ਉਹ ਯਾਰ ਮਾਸੀ, ਮੇਰੀ ਗੱਲ ਸੁਣ, ਪਤਾ ਮੈਨੂੰ ਲੱਗ ਜਾਂਦਾ, ਪਰ ਚੱਕਰ ਪਤਾ ਕੀ ਸੀ, ਉਹਨਾਂ ਨੇ ਮੈਂ ਕਿਹਾ ਬੁਖਾਰ ਚੜਿਆ ਗੋਲੀ ਦੇਈ ਜਿਹਦੇ ਨਾਲ ਵਧੀਆ ਸਰੀਰ ਜਾ ਬਣ ਜੇ। ਤੇ ਉਹਨਾਂ ਨੇ ਪੱਤੇ ਚੋਂ ਕੱਢ ਕੇ ਦੇਤੀ ਮੈਨੂੰ ਗੋਲੀ, ਤੇ ਮੈਂ ਖਾ ਲਈ ਜਦੋਂ, ਤੇ ਬਾਅਦ ਚ ਮੈਨੂੰ ਅੱਧੇ ਘੰਟੇ ਬਾਅਦ ਫੋਨ ਕਰਕੇ ਕਹਿੰਦਾ ਕਿ ਸਰੀਰ ਬਣ ਗਿਆ ਕਿ।
ਹੂੰ ਹੂੰ।
ਫੇਰ ਮੇਰਾ ਮੱਥਾ ਟਮਕਿਆ ਵੀ ਹਾਏ, ਇਹਨੇ ਤਾਂ ਮੈਨੂੰ ਉਹ ਗੋਲੀ ਦੇਤੀ ਦੂਜਾ ਸਰੀਰ ਬਣਾਉਣ ਵਾਲੀ।
ਹੁਣ ਫਿਰ?
ਤੇ ਹੁਣ ਫਿਰ ਇਹੋ ਜਿਹੇ ਕੰਮ 'ਚ ਮਾਸੀ ਕੰਮ ਆਊਗੀ ਫਿਰ, ਹੋਰ ਤਾਂ ਕੀ ਹੈ ਮੇਰੇ ਕੋਲੇ, ਕੀ ਚਾਰਾ ਹੈ ਫਿਰ।
ਹੁਣ ਹੋਇਆ ਕੀ ਪਿਆ ਹੈਗਾ ਤੈਨੂੰ?
ਹੈਂ?
ਹੋਇਆ ਕੀ ਪਿਆ ਹੈਗਾ?
ਹੋਇਆ ਕੀ ਪਿਆ, ਕੀ ਆਖਿਆ?
ਹੋ ਕੀ ਰਿਹਾ ਹੈ?
ਉਹ ਕੀ ਕੀ ਹੈ ਕਿ ਉਹ ਤਾਂ ਐਂ ਕਿ ਭਲੇ ਇੰਨਾ ਹੋਇਆ ਪਿਆ ਜਿਵੇਂ ਭਾਵੇਂ ਡੋਲੂ ਟੰਗ ਲਾ ਉੱਤੇ।
ਦੁੱਧ ਵਾਲਾ ਕੀ ਲੱਸੀ ਵਾਲਾ?
ਦੁੱਧ ਵਾਲਾ ਟੰਗ ਲਾ, ਆਪਣੇ ਲੱਸੀ ਵਾਲਾ ਟੰਗ ਲਾ, ਜਿਹੜਾ ਮਰਜ਼ੀ ਟੰਗ।
ਤੇ ਜਸ਼ਨ, ਤੂੰ ਇਹ ਜਿਹੇ ਪੰਗੇ ਕਾਹਤੋਂ ਲੈਂਦਾ ਹੁੰਦਾ ਹੈ?
ਜਦੋਂ ਤੈਨੂੰ ਬਾਹਲੀ ਹਾਸੀ ਆਉਂਦੀ ਹੈ ਤੇ ਮੈਂ ਤੇਰੇ ਕੋਲੇ ਆ ਜਾਂਦਾ, ਤੂੰ ਟੰਗ ਕੇ ਵੇਖ ਲਈ, ਆਪਣੇ 2 ਕਿੱਲੋ ਵਾਲਾ ਡੋਲੂ ਟੰਗ ਕੇ ਵੇਖ ਲਈ, ਦੁੱਧ ਵਾਲਾ ਟੰਗ ਲਈ ਤੇ ਆਪਣੇ ਲੱਸੀ ਵਾਲਾ ਟੰਗ ਲਈ, ਆਪਣੇ ਖਾਲੂ ਟੰਗ ਲਈ। ਹੂੰ, ਤੂੰ ਦੱਸ ਕਿਹੜਾ ਡੋਲੂ ਟੰਗਣਾ?
ਮੈਂ ਤਾਂ ਆਪਦਾ ਡੋਲੂ ਟੰਗੂੰਗੀ, ਮੈਂ ਕਿਉਂ ਲੱਸੀ ਦੁੱਧ ਵਾਲਾ ਟੰਗੂੰਗੀ?
ਅੱਛਾ, ਇਹ ਡੋਲੂ ਟੰਗਦੇ ਫਿਰ ਤੈਨੂੰ ਫਿਰ ਤੈਨੂੰ ਸਕੂਨ ਹੀ ਮਿਲ ਜੂ ਇਸ ਨੂੰ, ਜੇ ਇਹਨੂੰ ਖੱਡ ਥਿਆ ਜੇ ਤਾਂ ਹੁਣ।
ਮੈਂ ਤਾਂ ਆਪ ਹੀ ਟੰਗੀ ਜਾਊਂਗੀ।
ਤੇ ਮੈਂ ਦੇਖ ਲੈ ਵੀ ਮੈਂ ਗਲਤ ਕੰਮ ਕਰਨਾ ਨਹੀਂ, ਤੈਨੂੰ ਪਤਾ ਵੀ ਗਲਤ ਕੰਮ ਤਾਂ ਮੈਂ ਕਰਨਾ ਹੀ ਨਹੀਂ, ਹਨਾ?
ਮੈਂ ਤਾਂ ਆਪ ਹੀ ਟੰਗੀ ਜਾਊਂਗੀ। ਅੱਛਾ।
ਨਹੀਂ ਤਾਂ ਮੈਂ ਕਿਸੇ ਨੂੰ ਵੀ ਐਵੇਂ ਉਵੇਂ, ਪਰ ਨਹੀਂ, ਮੈਂ ਤੁਹਾਨੂੰ ਸੱਚ ਗੱਲ ਦੱਸੀ। ਸੱਚ ਬੋਲੋ, ਜਿੱਥੇ ਪਿਆਰ ਕਰਦੇ ਹੋ ਸੱਚ ਬੋਲੋ, ਸੁਖੀ ਰਹੋ, ਹਨਾ ਵੀ।
ਪਿਆਰ ਤਾਂ ਮੈਨੂੰ ਪਤਾ ਤੂੰ ਕੰਜਰਾ ਬਹੁਤ ਕਰਦਾ, ਮੈਨੂੰ ਪਤਾ ਨਹੀਂ ਮੇਰੇ ਕੀ ਦੇਖਿਆ ਕੀ ਨਹੀਂ ਦੇਖਿਆ, ਇੰਨਾ ਮੂੰਹ ਕਰਦਾ।
ਸਾਰਾ ਕੁਝ ਹੀ ਦੇਖਿਆ ਹੈ। ਤੇਰਾ ਦਿਲ ਦੇਖਿਆ, ਸਭ ਤੋਂ ਪਹਿਲਾਂ ਦਿਲ ਦੇਖਿਆ।
ਮੈਨੂੰ ਗੱਲ ਸੁਣ।
ਹਾਂ।
ਮੈਂ ਫੈਕਟਰੀ 'ਚ ਫਿਰ ਅੱਧੀ ਛੁੱਟੀ ਲਵਾਂ?
ਕਿਵੇਂ, ਕੀ ਆਖਿਆ?
ਫੈਕਟਰੀ 'ਚ ਮੈਂ ਅੱਧੀ ਛੁੱਟੀ ਲਵਾਂ?
ਅੱਧੀ ਛੁੱਟੀ ਲੈ ਲਾ ਫਿਰ। ਤੇ ਜਗ੍ਹਾ ਦੱਸੋ ਫਿਰ ਤੁਹਾਨੂੰ, ਤੁਹਾਡੀ ਫੇਵਰੇਟ ਜਗ੍ਹਾ ਕਿਹੜੀ ਹੈਗੀ?
ਮੇਰੀ ਫੇਵਰੇਟ ਜਗ੍ਹਾ
ਜਿੱਥੇ ਪਹਿਲੀ ਦਫਾ ਮਿਲੇ ਸੀ। ਹੂੰ।
ਉਹੀ ਹੈ।
ਦੱਸੋ ਫਿਰ ਕਿੱਥੇ ਚੱਲਣਾ ਹੈਗਾ? ਵਧੀਆ ਨਾ, ਵਧੀਆ ਉਹ ਹਨਾ।
ਇਹ ਗੱਲ ਹੁਣ ਹੂੰ।
ਵਧੀਆ ਸਾਫ਼ ਸਾਫ਼ ਚਾਦਰਾਂ ਸੀ, ਚਿੱਟੀਆਂ ਚਿੱਟੀਆਂ ਵਿਛਾਈਆਂ ਵੀਆਂ।
ਹੂੰ ਹੂੰ।
ਪੋਲੇ ਪੋਲੇ ਸਰਾਣੇ ਸੀ, ਪੋਲੇ ਪੋਲੇ ਗੱਦੇ ਸੀ, ਤੇ ਉਹੋ ਜਿਹੀ ਪੋਲੀ ਪੋਲੀ ਤੇ ਪੋਲੀ ਪੋਲੀ ਮਾਸੀ ਦੀ।
ਅੱਛਾ।
ਹੂੰ।
ਸਾਰਾ ਕੁਝ ਯਾਦ ਹੈ, ਹੈਂ?
ਹੂੰ, ਯਾਦ ਸਭ ਕੁਛ ਹੀ ਹੈ।
ਮੈਂ ਤਾਂ ਸੁੱਕਦੀ ਜਾਂਦੀ ਸੀ, ਪੋਲੀ ਤਾਂ ਮੈਨੂੰ ਤੂੰ ਕੀਤੀ।
ਹੋਰ ਹੋਰ ਹੋ ਜਾਊਗੀ ਪੋਲੀ। ਹੁਣ ਇਹਨੂੰ ਤਾਂ ਕਰਵਾ ਕਿਸੇ ਲੋਟ, ਮੈਂ ਤਾਂ ਲੈ ਲਿਆ ਪੰਗਾ ਇਹਦੇ ਨਾਲ।
ਨਹੀਂ, ਤੂੰ ਤਾਂ ਜਸ਼ਨ ਫਿਰ ਖੜੇ ਪੈਰ ਕਹਿੰਦਾ ਹੁੰਦਾ ਵੀ ਬਸ ਆਏਂ ਹੋ ਜੀ ਹਨਾ।
ਹੂੰ।
ਇੱਥੇ ਗਈ ਤੇ ਸਰੋਂ ਜਮਾਉਣ ਵਾਲੀ ਗੱਲ ਹੋ ਜਾਂਦੀ ਹੈ ਤੇਰੀ ਤਾਂ।
ਹਥੇਲੀ ਤੇ ਸਰੋਂ ਵਾਲੀ ਗੱਲ ਨਹੀਂ ਮਾਸੀ, ਹੁਣ ਫਸੇ ਇਸ ਕਦਰ ਪਏ ਆ, ਹੁਣ ਕੀ ਕੀਤਾ ਜਾਵੇ? ਹੂੰ।
ਮੇਰੇ ਕੋਲ ਕਿੰਨਾ ਹੈ।
ਕੀ ਕਰੀਏ ਦੱਸ ਫਿਰ ਹੁਣ ਇਹਦਾ ਹੱਲ?
ਕੀ ਵਿਖਾਉਣਾ ਹੁਣ ਤੁਸੀਂ?
ਤੁਹਾਡੀ ਅੰਦਰੋਂ ਨੇ ਐਂ ਕਰਕੇ ਖਿੱਚਣਾ, ਐਂ ਕਰਕੇ, ਐਂ ਐਵੇਂ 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 ਕਰਕੇ, ਸਮਝ ਗਏ?
ਹੂੰ ਹੂੰ।
ਐਂ ਪੰਪ ਜੇ ਭਰਨੇ ਆ, ਫਿਰ ਉਹਨੇ ਅੱਗੋਂ ਐ ਉਹ ਲੁਬਰੀਕੇਟ ਫਿਰ ਉਹਨੇ ਹੋਣਾ, ਫਿਰ ਉਹ ਹੈ। ਬਹੁਤ ਕੁਛ ਹੈਗੀਆਂ ਗੱਲਾਂ ਤਾਂ, ਹੁਣ ਕੀ ਕੀ ਦੱਸਾਂ ਤੈਨੂੰ। ਅਣਜਾਣ ਥੋੜ੍ਹੀ ਆ ਤੂੰ ਕੋਈ।
ਜਮਾਂ ਹੀ ਉਹ ਹੋ ਗਿਆ, ਮੈਂ ਤੇ ਫਿਦਾ ਹੋ ਗਿਆ ਹੈ।
ਹੋਰ ਆਈ ਹੈ ਫਿਰ। ਹੂੰ।
ਇੰਨਾ ਵੀ ਨਾ ਆਦੀ ਹੋ ਮੇਰਾ ਕਿ ਤੈਨੂੰ ਬਾਅਦ ਚ ਉਹ ਔਖਾ ਹੋਣਾ ਪਵੇ।
ਔਖਾ ਤਾਂ ਦੇਖ ਮਾਸੀ, ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਔਖਾ ਤਾਂ ਮੈਂ ਹੁਣ ਦੀ ਘੜੀ ਹੋਈ ਜਾਂਦਾ, ਛੇਤੀ ਛੇਤੀ ਨਾ।
ਹੁਣ ਮੇਰਾ ਤਾਂ ਦੁਬਾਰੇ ਵਿਆਹ ਕਰਨ ਨੂੰ ਕਹਿੰਦੀ ਹੈ ਵੀ ਦੁਬਾਰੇ ਤੋਰੀਏ ਇਹਨੂੰ, ਫਿਰ ਕੀ ਇੱਕ ਜਵਾਕ ਹੈ ਤਾਂ। ਹੂੰ।
ਲੋੜ ਨਹੀਂ ਤੋਰਨ ਦੀ, ਤੋਰ ਕੇ ਦੁਬਾਰੇ ਤੈਨੂੰ ਐ ਨਹੀਂ, ਐ ਕਿਵੇਂ ਤੋਰ ਦੇਣਗੇ?
ਹੂੰ। ਤੇਰੀ ਮੰਮੀ ਜ਼ਿਆਦਾ ਕਰਦੀ ਹੈਗੀ।
ਮੰਮੀ ਨੂੰ ਕਰਾ ਦਿਆਂਗੇ ਚੁੱਪ। ਤੇ
ਤੇਰਾ ਡੈਡੀ ਵੀ ਮੇਰੇ ਤੇ ਮਾਰਦਾ ਟਰਾਈਆਂ ਇੰਨਾ।
ਡੈਡੀ ਰੂੜੀ ਤਾਂ ਕੁਛ ਨਹੀਂ ਵੱਜਦੀਆਂ, ਟਰਾਈਆਂ ਵੱਜੀਆਂ ਪਈਆਂ, ਡੈਡੀ ਤੋਂ ਹੀ ਮਾਰਦਾ ਉੱਤੋਂ ਉੱਤੋਂ ਹੀ।
ਹੂੰ।
ਹੁਣ ਨਾ ਮੇਰੀ ਜ਼ਿਆਦੇ ਆਏ ਨਾ ਵੀ ਜ਼ਿਆਦੇ ਉਹ ਨਾ ਕਰੋ, ਠੀਕ ਹੈ? ਸਮਝ ਗਏ?
ਮੈਂ ਫਿਰ ਛੁੱਟੀ ਮੰਗਦੀ ਹਾਂ, ਛੁੱਟੀ ਮੰਗ।
ਛੁੱਟੀ ਮਾਰੋ ਤੁਸੀਂ ਛੇਤੀ ਛੇਤੀ ਛੇਤੀ, ਨਹੀਂ ਤਾਂ ਇੰਨੇ ਤਾਂ ਕੰਮ ਹੋ ਜਾਊਗਾ ਇਹਦਾ।
ਹਾਂ, ਬਸ ਮੈਂ ਜਾਂਦੀ ਹਾਂ।
ਠੀਕ ਹੈ, ਚਲੋ।
ਠੀਕ।
ਇੱਕ ਮਿੰਟ।